लाती ओए भाई के नाम है तेरा सुबीर की कर लो है जी तबीयत तो और का पता एक्सीडेंट हुआ तोटे के लगते हां जी तोटे के लगते मेरे डैडी किस तरह घटना हुई सेक्टर मार्केट पता लगया ਸਾਨੂੰ ਤਾਂ ਜਦੋਂ ਮੇਰਾ ਬ੍ਰਦਰ ਆਇਆ ਉਹਨਾਂ ਨੂੰ ਦਿਖਾਇਆ ਗਿਆ ਫਿਰ ਪਤਾ ਲੱਗਿਆ ਕੀ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ ਕਿਸੇ ਦੇ ਤੁਹਾਨੂੰ ਕੋਈ ਸ਼ੱਕ ਤੁਹਾਨੂੰ ਸ਼ੱਕ ਸਾਨੂੰ ਕਿਸੇ ਤੇ ਨਹੀਂ ਜਿਹੜੇ ਮਾਰ ਕੇ ਗਏ ਸਾਨੂੰ ਉਹ ਬੰਦੇ ਚਾਹੀਦੇ ਪੱਕਾ ਸੀ ਕਹਤ ਪਹਿਲਾਂ ਕੋਈ ਦੁਸ਼ਮਣ ਨਹੀਂ ਹੈਗੀ ਸੀ ਤੁਹਾਡੀ ਕਿਸੇ ਤੁਹਾਡੀ ਕਿਸੇ ਨਾਲ ਉਹ ਤਾਂ ਬੰਦਾ ਹੀ ਬਹੁਤ ਭਾਗ ਦਿਸਾ ਦੇ ਤੈਨੂੰ ਕੀ ਕਹਿਣਾ ਚਾਹੀਦਾ ਸਾਡੀ ਤਾਂ ਇਹੀ ਮੰਗ ਵੀ ਸਾਨੂੰ ਉਹਨਾਂ ਸਾਹਮਣੇ ਨਾ ਚਾਹੀਦਾ ਉਹਨੂੰ ਤਾਂ ਹੁਣ ਮਾਰ ਕੇ ਸੱਟ ਗਈ ਹੈਗੀ ਸਾਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਕਿਹਨੇ ਇਹ ਕੀਤਾ ਜਦੋਂ ਸਾਨੂੰ ਪਤਾ ਹੀ ਨਹੀਂਗਾ ਹੁਣ ਅਸੀਂ ਕਿਹਦਾ ਨਾਲ ਐਦਗੇ ਸਾਨੂੰ ਤਾਂ ਉਹ ਕਹੀ ਜਾਂਦੇ ਪੁਲਿਸ ਵਾਲੇ ਕਹਿੰਦੇ ਤੁਸੀਂ ਦੱਸ ਦੋ ਜੇ ਤੁਹਾਨੂੰ ਕਿਸੇ ਤੇ ਸ਼ੱਕ ਆ ਜੇ ਸਾਨੂੰ ਸ਼ੱਕ ਹੀ ਹੁੰਦਾ ਸੀ ਕੱਲ ਦੇ ਨਾ ਲੈ ਆਉਂਦੇ ਅਸ ਕੱਲ ਦਾ ਰੋਲੀ ਫਿਰਦੇ ਆ ਬੰਦੇ ਦੀ ਕੋਈ ਕੀਮਤ ਨਹੀਂ ਆਈ ਕੋਈ ਕੀਮਤ ਨਹੀਂ ਮਾਰ ਕੇ ਸੱਟ ਕੇ ਉਹਨਾਂ ਦੇ ਚੱਕਣ ਦੀ ਬਜਾਏ ਗੱਡੀ ਠਾ ਕਰਤਾ ਵੀ ਆਪੇ ਗੱਡੀ ਠਾ ਸੜਦੇ ਨੇ ਉਹਨਾਂ ਦਾ ਨਾਮ ਲੱਗ ਜਾਊਗਾ ਸਾਨੀਅਤ ਖਤਮ ਹੀ ਹੋ ਗਈ ਉਹਨਾਂ ਦੀ ਅਸੀਂ ਸੋਣੇ ਇਹ ਚਾਹੁੰਦੇ ਆ ਕਿ ਸਾਡੇ ਸਾਹਮ ਨਾ ਅੰਤ ਅਸੀਂ ਸਾਨੂੰ ਕੋਈ ਹੋਰ ਮੰਗ ਹੈਗੀ ਆ ਨਾ ਸਾਡੀ ਨਾ ਹੋਵੇ ਅਸੀਂ ਕਹਿੰਨੇ ਵੀ ਉਹੀ ਇਨਸਾਨ ਆ ਜਾਏ ਸਾਡੇ ਸਾਹਮਣੇ ਬਸ ਸਾਡੀ ਹੀ ਮੰਗ ਤੇ ਕਿੰਨੇ ਵਜੇ ਦੀ ਘਟਨਾ ਹੈ ਇਹ 9:30 ਤੱਕਰ ਦੀ ਘਟਨਾ ਹੈਗੀ ਕੋਈ ਬਹਲਾ ਟਾਈਮ ਨਹੀਂਗਾ ਆਂਡ ਗਵਾਂਡ ਚ ਵੀ ਜਿਹੜਾ ਵੀ ਕੋਈ ਕਹਿੰਦਾ ਸੰਤ ਕੋਈ ਪਤਾ ਹੀ ਨਹੀਂ ਝੋਨਾ ਲਾ ਕੇ ਆਇਆ ਸੀ ਕੋਈ ਆਇਆ ਨਹੀਂ ਵੀ ਉਹ ਵਿਹੇਲਾ ਸੜਕਾਂ ਤੇ ਤੁਰਿਆ ਫਿਰਦਾ ਸੀਗਾ ਕੈਮਰਾ ਤੇ ਕੱਪੜੇ ਪਾ ਕੇ ਇਹ ਤੁਸੀਂ ਕੋਈ ਕੈਮਰੇ ਵਗੈਰਾ ਚੈੱਕ ਕੀਤੇ ਕੈਮਰੇ ਵਗੈਰਾ ਚੈੱਕ ਕੀਤੇ ਆ ਪਹਿਲਾਂ ਦੀ ਤੇ ਬਾਅਦ ਵਿੱਚ ਦੀ ਵੀਡੀਓ ਆਈ ਜਾਂਦੀ ਆ ਜਿਹੜੇ ਟਾਈਮ ਐਕਸੀਡੈਂਟ ਹੋਇਆ ਉਦੋਂ ਕਪੜੇ ਪਾਤੇ ਆ ਮੂਜੇ ਉਦੋਂ ਦੀ ਉਹ ਕਹਿੰਦੇ ਸਾਡੇ ਕੈਮਰੇ ਚੱਲੀ ਜਾਂਦੇ ਆ ਉਦੋਂ ਹੀ ਕਪੜੇ ਪਾਉਣੇ ਆ ਜਦੋਂ ਇਹ ਘਟਨਾ ਹੋਣੀ ਸੀ ਸਾਡੀ ਗੱਡੀ 'ਚ ਅਸੀਂ ਲੈ ਕੇ ਗਏ ਬੰਦੇ ਨੂੰ ਉਹ ਗੱਡੀ ਤੇ ਕਪੜਾ ਪਾੰਦੇ ਦੀ ਕਿਸੇ ਵੀ ਫੁਟੇਜ ਵਗੈਰਾ ਆਈ ਹੈ ਨਹੀਂ ਆਏਗੀ ਕੈਮਰੇ ਚੈੱਕ ਕਰ ਲਿਆ ਕੈਮਰੇ ਘੱਟੋ ਘੱਟ ਤਿੰਨ ਚਾਰ ਵਾਰੀ ਚੈੱਕ ਕਰ ਲਿਆ ਪਰ ਇਹ ਵੀਡੀਓ ਨਹੀਂ ਆਉਂਦੀ ਅੱਗੇ ਪਿੱਛੇ ਦੀ ਵੀਡੀਓ ਆਈ ਜਾਂਦੀ ਹੈ ਜੋ ਗੱਡੀ ਤੇ ਲੈ ਕੇ ਗਏ ਉਹ ਵੀਡੀਓ ਆਈ ਜਾਂਦੀ ਹੈ ਕਿ ਇਹ ਹੀ ਨਹੀਂ ਆ ਰਹੀ ਬਸ ਵੀਰ ਅਸੀਂ ਆਹੀ ਕਹਨੇ ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ ਫालतू ਨਾ ਸਾਡੇ ਕੋਈ ਰੋਗ ਸੀ ਕਿਸੇ ਨਾਲ ਸਾਡਾ ਨਾਂ ਦੋਸਤ ਸੀ ਉਹ ਤਾਂ ਐਡਾ ਭਗਤ ਬੰਦਾ ਸੀ ਉਹ ਤਾਂ ਕੁੱਤੇ ਦੀ ਸੋਟੀ ਵੀ ਨਹੀਂ ਮਾਰਦਾ ਸੀ ਉਹ ਤਾਂ ਕੰਮ ਦਾ ਫਕੇਰੂ ਸੀ ਵਿਚਾਰਾ ਤਾਂ ਝੋਨਾ ਲਾ ਕੇ ਸਾਰੀ ਦਿਹਾੜੀ ਤਾਂ ਅਸੀਂ ਗੱਬ ਮਿੱਦੀ ਆ ਉਹ ਕਿਹੜਾ ਇੱਥੇ ਡਾਕਾ ਮਾਰ ਕੇ ਆਇਆ ਸੀ ਵੀ ਡਾਕਾ ਮਾਰਿਆਗਾ ਤੇ ਭਈ ਤਾਂ ਉਹ ਕੰਮ ਕਰਦੇ ਸੀ ਝੋਨਾ ਲਾ ਕੇ ਕੰਗਾ ਜੱਕ ਡਾਕਾ ਕੋਈ ਬੁੱਧਾ ਖਾਲਸਾ ਵੀ ਕੋਈ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਅੱਜ ਜਿਹੜਾ ਧਰਨਾ ਲਾਇਆ ਗਿਆ ਹੈ ਇੱਕ ਹੀ ਨਾਮ ਹੈ ਇਹਨਾਂ ਦਾ ਨਾਮ ਧੀਰਾ ਸਿੰਘ ਆ ਜੀ ਕੀ ਕਰਨਾ ਆਪਣੀ ਇਹ ਕੱਟਣਾ ਇਹ ਵਾਪਰੀ ਇਹ ਵੀ ਸ਼ਾਮ ਨੂੰ ਇਹ ਝੋਨਾ ਲਾ ਕੇ ਤੇ ਆਪਣੇ ਘਰੇ ਜਾ ਰਿਹਾ ਸੀਗਾ ਤੇ ਆ ਜਦੋਂ ਘਰੋਂ ਆਉਂਦਾ ਕਿਤੇ ਇਧਰ ਕੋਈ ਕੰਮ ਆਇਆ ਸੀ ਅੱਡੇ ਵੱਲ ਤੇ ਛੋਟਾ ਅੱਡਾ ਵੱਜਦਾ ਹੈ ਤੇ ਇਧਰ ਆਇਆ ਸੀ ਤੇ ਅਗੋਂ ਟਰੈਕਟਰ 9 9.5 ਦਾ ਤਕਰੀਬਨ 10 ਤੋਂ ਘੱਟ ਟਾਈਮ ਦੱਸਿਆ ਇੱਥੇ ਆਈਡੀਆ ਤੇ ਉਹ ਟਰੈਕਟਰ ਵਜਾ ਵਿੱਚ ਤੇ ਟਰੈਕਟਰ ਵਾਲਿਆਂ ਨੇ ਖਿੱਚ ਕੇ ਗੱਡੀ ਖੜੀ ਸੀ ਸਿਲੰਡਰ ਵਾਲੀ ਹੁਣ ਵੀ ਖੜੀ ਹੈ ਉਹਦੇ ਥੱਲੇ ਕਰਤਾ ਤੇ ਉਸ ਤੋਂ ਬਾਅਦ ਆ ਕਾਫੀ ਸਮੇਂ ਬਾਅਦ ਇਥੋਂ ਨੇੜੇ ਦੇ ਘਰਾਂ ਨੇ ਜਾ ਕੇ ਦੱਸਿਆ ਤੇ ਫਿਰ ਉਹ লাশ ਘਰੇ ਲਗੇ। ਇਹ ਪਤਾ ਲੱਗਿਆ ਕੁਝ ਟਰੈਕਟਰ ਇਹਨਾਂ ਦਾ ਸੀ। ਨਹੀਂ ਜੀ ਇਹ ਤਾਂ ਪਤਾ ਇਹ ਬਾਹਰ ਦਾ ਨਹੀਂ ਪਿੰਡ ਦਾ ਟਰੈਕਟਰ ਹੈ। ਤੇ ਉਹ ਬੰਦੇ ਨੇ ਰਾਤੇ ਰਾਤ ਹੀ ਕੋਈ ਸੁਬਾ ਟਾਈਮ ਨਾਲ ਗੱਲਬਾਤ ਕਰੀ ਵੀ ਹੈਗੀ ਕਿਸੇ ਪਾਸੇ ਤੇ ਹਜੇ ਸਾਹਮਣੇ ਨਹੀਂ ਆ ਰਹੀ। ਇਹਨਾਂ ਦੀ ਉਮਰ ਕਿੰਨੀ ਸੀ ਤੇ ਕਿੰਨੇ ਬੱਚੇ? ਇਹਨਾਂ ਦੀ ਉਮਰ ਤਕਰੀਬਨ 43 45 ਸਾਲ। 43 45 ਸਾਲ। ਕਿੰਨੇ ਬੱਚੇ ਇਹਨਾਂ ਦੇ? ਬੱਚੇ ਇਹਨਾਂ ਦੇ 4 ਆ ਜੀ। ਦੋ ਕੁੜੀਆਂ ਦੋ ਮੁੰਡੇ ਇੱਕ ਕੁੜੀ ਵਿਆਹੀ ਹੈ ਜੀ ਬਾਕੀ ਹਜੇ ਨਹੀਂ ਵਿਆਹੀ ਸਾਰੀ ਚੰਦਗਰੀ ਇਹਨਾਂ ਦੀ ਕੀ کہنا ਚਾਹੋਗੇ ਤੁਸੀਂ ਕਿਸ ਤਰ੍ਹਾਂ ਘੰਟੜਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਅਸੀਂ ਇਹ ਹੀ ਕਹਿਣਾ ਚਾਹੁੰਦੇ ਹਾਂ ਵੀ ਇਹ ਗਰੀਬਾਂ ਨੂੰ ਇਨਸਾਫ਼ ਮਿਲੇ ਜਿਹੜੇ ਕਾਤਲ ਹੈ ਜਾਨ ਬੁਝ ਕੇ ਘਰੇ ਦਸਤਨ ਦੀ ਬਜਾਏ ਉਹਨਾਂ ਨੇ ਇਹ ਗੱਲ ਦੂਜੇ ਤੇ ਇਲਜ਼ਾਮ 420 ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਆਪੇ ਗੱਡੀ ਵਾਲੇ ਦੇ ਸਿਰ ਲੱਗੂਗਾ ਤੇ ਗੱਡੀ ਵਾਲੇ ਮੁੰਡਿਆਂ ਨੂੰ ਹੁਣ ਬਿਠਾਇਆ ਵਿੱਚ ਜਿਹੜਾ ਦੱਸਣ ਗਿਆ ਮੁੰਡਾ ਰੀਚੀ ਰੀਚੀ ਤੇ ਮੇਜਰ ਗੱਡੀ ਦਾ ਮਾਲਕ ਉਹਨੂੰ ਉਹਨਾਂ ਨੂੰ ਹੁਣ ਬਿਠਾਈ ਬੈਠੇ ਆ ਵਿੱਚ ਸ਼ੱਕੀ ਤੌਰ ਤੇ ਡਾਊਟ ਕਰਕੇ ਇਸ ਕਰਕੇ ਅਸੀਂ ਚਾਹੁੰਦੇ ਅਸਲੀ ਜਿਹੜੇ ਬੰਦੇ ਚਿਹਰੇ ਆ ਮੂਰੇ ਆਉਣ ਟਰੈਕਟਰ ਮੂਰੇ ਆਵੇ ਤੇ ਅਸੀਂ ਧਰਨਾ ਮਤਲ ਕਰ ਦਿਆਂਗੇ ਇਹ ਕਿਹੜੀ ਗੱਡੀ ਥੱਲੇ ਪਾਇਆ ਗਿਆ ਸੀ ਆ ਸਿਲੰਡਰਾਂ ਵਾਲੀ ਗੱਡੀ ਹੈ ਜੀ ਟਰੱਕ ਇਹ ਤਕਰੀਬਨ ਇੱਥੇ ਖੜੀ ਤੇ ਇੱਕ ਆਥ ਨੇ ਹੁਣ ਲਾ ਕੇ 6 ਵਜੇ ਮਤਲ 7 ਵਜੇ 6 ਵਜੇ 5 ਵਜੇ ਇੱਥੇ ਆ ਜਾਂਦੀ ਹੈ ਕੀ ਮਤਲਬ ਇਸ ਤਰ੍ਹਾਂ ਹੈ ਕਿ ਦੇਖਦੇ ਕੋਈ ਕੈਮਰੇ ਕੂਮਰਿਆਂ ਦੀ ਕੋਈ ਆਈ ਆਪਣੇ ਕੈਮਰੇ ਦੇ ਵਿੱਚ ਅੱਗੇ ਪਿੱਛੇ ਦੀ ਗੱਲਬਾਤ ਆਈ ਹੈ ਤੇ ਹੋਰ ਕੋਈ ਗੱਲਬਾਤ ਨਹੀਂ ਆਈ ਜਿਹੜੇ ਮੈਨ ਚੀ ਸਾਨੂੰ ਚਾਹੀਦੀ ਹੈ ਵੀ ਉਹ ਸਾਹਮਣੇ ਚਿਹਰੇ ਸੀਗੇ ਜਿਹੜੇ ਜਿਨ੍ਹਾਂ ਨੇ ਖਿੱਚ ਕੇ ਕਰਿਆ ਟਰੱਕ ਦੇ ਥੱਲੇ ਮੁੰਡੇ ਨੂੰ ਮਾਰ ਕੇ ਉਹ ਚਿਹਰੇ ਨਹੀਂ ਸਾਹਮਣੇ ਹੈ ਜائے ਅੱਗਾ ਪਿੱਛਾ ਹੋਰ ਕੋਈ ਆ ਗਿਆ ਹੈਗਾ 5 ਮਿੰਟ ਉਹ ਗੱਲ ਕਰੀਏ ਤੇ ਕੀ ਮੰਗ ਕਰਦੇ ਅਸੀਂ ਮੰਗ ਕਰਦੇ ਆ ਵੀ ਅਸਲੀ ਚਿਹਰੇ ਜਿਹੜੇ ਉਹ ਲਿਆ ਕੇ ਸਾਹਮਣੇ ਟਰੈਕਟਰ ਲਿਆ ਕੇ ਤੇ ਸਾਨੂੰ ਥਾਣੇ ਵਿਖਾ ਦੇ ਲਈ ਮਾਰ ਘਰ ਪਰਿਵਾਰ ਨੂੰ ਵਿਖਾਉਣ ਵੀ ਆਲ ਦੇਖੋ ਫੜਦੇ ਸੀ ਇਹ ਮੰਨੀ ਬੈਠੇ ਆ ਵੀ ਅਸੀਂ ਮਾਰਿਆ ਟਰੈਕਟਰ ਸਾਡਾ ਵੱਜੇ ਵਿੱਚ ਤੇ ਅਸੀਂ ਇਹੀ ਚਾਹੁੰਦੇ ਹਾਂ ਉਹਨਾਂ ਦੇ ਕੋਲ ਤੱਕ ਜਾਰੀ ਕਾਰਵਾਈ ਕੀਤੀ ਹੈ ਜੀ ਇਹ ਤਰਨਾ ਕੋ ਤੱਕ ਜਾਰੀ ਉਹਨਾਂ ਤੱਕ ਜਾਰੀ ਰਹੂਗਾ ਜਦ ਤੱਕ ਸਾਡੇ ਅਸਲੀ ਕਾਲ ਕਿਸੇ ਨੂੰ ਉਹੀ ਇਲਜ਼ਾਮ ਦੇ ਵਿੱਚ ਵੀ ਨਾ ਫੜਿਆ ਜਾਵੇ ਅਸਲੀ ਕਾਤਲ ਹੈ ਜਿਹੜੇ ਜਿੰਨੀ ਦੇਰ ਸਾਹਮਣੇ ਨਹੀਂ ਲੈਂਦੇ ਜਾਂਦੇ ਤੇ ਸਾਨੂੰ ਵਿਸ਼ਵਾਸ ਨਹੀਂ ਹੁੰਦਾ ਪਰਿਵਾਰ ਨੂੰ ਵਿਸ਼ਵਾਸ ਨਹੀਂ ਹੁੰਦਾ ਵੀ ਇਹ ਕਾਤਲ ਅਸਲੀ ਸਹੀ ਹੈ ਤੇ ਉਹ ਬਿਆਨ ਨਹੀਂ ਕਰਦੇ ਵੀ ਅਸੀਂ ਸਾਥੋਂ ਵੱਜ ਗਿਆ ਜੀ ਤੇ ਅਸੀਂ ਡਰ ਦੇ ਮਾਰੇ ਵੀ ਗੱਲ ਲੁਕਾਉਣ ਦੇ ਮਾਰੇ ਗੱਡੀ ਥਲੇ ਕਰ ਗਏ ਵੀ ਉਹ ਪਹਿਨਾ ਸਿਰ ਲੱਗੂਗਾ ਇਹ ਗੱਲ ਕਹਿਣ ਤੱਕ ਅਸੀਂ ਉਹਨਾਂ ਤੱਕ ਇਹ ਧਰਨਾ ਰੱਖਿਆ ਜਾਰੀ ਰੱਖਾਂਗੇ ਪ੍ਰਸ਼ਾਸਨ ਵੱਲੋਂ ਕੀ ਆਇਆ ਪ੍ਰਸ਼ਾਸਨ ਕਹਿੰਦਾ ਵੀ ਦੋ ਦਿਨ ਦਾ ਟਾਈਮ ਦਿਓ ਸਾਨੂੰ ਇਹ ਡਾਊਟ ਆ ਵੀ ਪ੍ਰਸ਼ਾਸਨ ਕੋਈ ਗੱਲਬਾਤ ਉਧਰ ਉਧਰ ਕਰਕੇ ਤੇ ਸਾਨੂੰ ਉਲਝਾਊਗਾ ਇੱਕ ਵਾਰੀ ਸੰਸਕਾਰ ਕਰਾਉਣਾ ਚਾਹੁੰਦੇ ਲਾਸ਼ ਦਾ ਕਹਿੰਦਾ ਜਗਤਾਰ ਸਿੰਘ ਇਹ ਸਾਨੂੰ ਭਰਾਜ ਸਿੰਘ ਅੱਜ ਕੀ ਘਟਨਾ ਵਾਪਰੀ ਹੈ ਜੀ ਧੰਨਵਾਦ ਚਾਹੀਏ ਮੇਰੇ ਤਾਈ ਦਾ ਲੜਕਾ ਸੀ ਇਹ ਅੱਜ ਦੀ ਨਹੀਂ ਕੱਲ ਸ਼ਾਮ ਦੀ ਗੱਲ ਹੈ ਕੱਲ ਸ਼ਾਮ ਨੂੰ ਟਰੈਕਟਰ ਤੇ ਆਇਆ ਬੰਦੇ ਐ ਨਹੀਂ ਪਤਾ ਕਿੱਧਰੋਂ ਆਏ ਆ ਉਹਨਾਂ ਨੇ ਬੇਰਹਿਮੀ ਨਾਲ ਸੱਟ ਕੇ ਵਾਰ ਕੇ ਛੱਟ ਗਈ ਉਹਨਾਂ ਨੇ ਕੋਈ ਪਰਦਾ ਨਹੀਂ 10 ਮਿੰਟ ਉਹ ਵੀ ਦੇਖਦੇ ਨੂੰ ਕੋਈ ਹਸਪਤਾਲ ਜਾ ਤਾਂ ਕਿ ਨਰਾਸੀ ਦੇਂਦੇ ਇਹ ਕਿ ਨਿਸ਼ਾਨ ਵੀ ਵਿੱਚ ਸ਼ਾਮ ਨੂੰ ਇਹ ਸਾਢੇ 9 ਦੀ ਗੱਲ ਸਵਾ 9 ਉਹ ਸੱਟਾਂ ਦੇ ਨਿਸ਼ਾਨ ਆ ਹਾਂ ਜੀ ਸੜਕ ਦੇ ਵਿੱਚ 7 ਰੰਬੀ ਕਿਸੇ ਵੀ ਜਗ੍ਹਾ ਹਾਲ ਖੁੱਦਿਆ ਹੋਇਆ ਜੀ ਰੰਬਾ ਹੁੰਦਾ ਜੀ ਟਰੈਡੂ ਤੋਂ ਦੀ ਛੋਟਾ ਟਰੈਕਟਰ ਦਾ ਟਾਇਰ ਉੱਝਾ ਲਾ ਛੋਟਾ ਟਾਇਰ ਨੰਗਾ ਹੋਇਆ ਉਹ ਨੰਗਾ ਆਇਆ ਟਰੈਕਟਰਾਂ ਦਾ ਟਾਇਰ ਵੀ ਅਜਿ ਖੂਨ ਵੀ ਲੱਗਾ ਸੜਕ ਤੱਕ ਮੁੜਿਆ ਬੈਂਕ ਕਰਿਆ ਜਿਵੇਂ ਪਹਿਲਾਂ ਕਿਸੇ ਨਾ ਕੋਈ ਰੰਜਿਸ਼ ਵਗੈਰਾ ਕਿਸੇ ਨਾ ਨਹੀਂ ਕਿਸੇ ਉਹਦਾ ਬੰਦਾ ਹੀ ਬਾਲਾ ਪਕਦਾ ਹੀ ਬਾਲਾ 15 ਹਜ਼ਾਰ ਲੜਦਾ ਨਾ ਬੰਦਾ ਨਹੀਂ ਸੀ ਉਹਦਾ ਬੋਲਦਾ ਹੀ ਨਹੀਂ ਸੀ ਕਿਸੇ ਨਾਲ ਆਪ ਦਾ ਕੰਮ ਤੇ ਜਾਂਦਾ ਸੀ ਬਸ ਕਰੇ ਅਲਮਦੁਲਿਲਾਹ ਪਹਿਲਾਂ ਹੀ ਸੀ ਉਹ ਕਿਸੇ ਨਾ ਕੋਈ ਤੇ ਬਾਕੀ ਇਹ ਵੀ ਗੱਲ ਹੋਰ ਵੀ ਹੈ ਕੋਈ ਇਹ ਵੀ ਨਹੀਂ ਹੁਣ ਇੱਥੇ ਧਰਨਾ ਲਾਈ ਬੈਠੇ ਇਹ ਸਿਰਫ ਸਾਡਾ ਪਰਿਵਾਰ ਤੇ ਜਾਂ ਆਪ ਦੇ ਜਿਹੜੇ ਜੁਤ ਸਹਿਯੋਗ ਕੀ ਲਾਈ ਸਾਰੇ ਇੱਕ ਪਰਿਵਾਰ ਨਹੀਂ ਇਹ ਸਾਰੇ ਪੰਚਾਇਤ ਨਹੀਂ ਸਹਿਯੋਗ ਦੇ ਰਹੀ ਕੋਈ ਨੰਬਰਦਾਰ ਨਹੀਂ ਦੇ ਰਿਹਾ ਉਹ ਸਿਰਫ ਪੁਲਿਸ ਨੂੰ ਗੁੰਮਰਾਹ ਕਰਕੇ ਪਰਾਂ ਨੂੰ ਲੈ ਜਾਂਦੇ ਆ ਪੰਚਾਇਤ ਦਾ ਕੰਮ ਹੁੰਦਾ ਪਿੰਡ ਨਾਲ ਖੜਨਾ ਉਹ ਪ੍ਰਸ਼ਾਸਨ ਪਿੰਡ ਦੀ ਆ ਉਹ ਪ੍ਰਸ਼ਾਸਨ ਨੂੰ ਲੈ ਕੇ ਪਰਾਂ ਨੂੰ ਲੈ ਜਾਂਦੇ ਇਹਦੇ ਤੇ ਡਾਊਟ ਸਿੱਧਾ ਹੀ ਹੋ ਜਾਂਦਾ ਮੈਨੂੰ ਪਤਾ ਹਰੇ ਵੀ ਸਾਡਾ ਗਰੀਬ ਬੰਦਿਆਂ ਦਾ ਦੱਸੋ ਵੀ ਕੀ ਹੱਲ ਹੋਊਗਾ ਅਕਸਰ ਇਸ ਤਰ੍ਹਾਂ ਪੰਚਾਇਤ ਕੋਈ ਬਾਤ ਨਹੀਂ ਆ ਤਾਂ ਹੀ ਆ ਕਰਨ ਪੰਚਾਇਤ ਸਮਝ ਇਸ ਤਰ੍ਹਾਂ ਇਹ ਇਸ ਘਟਨਾ ਨੂੰ ਅਸੀਂ ਇਹੀ ਦੇਖਦੇ ਆ ਵੀ ਇਹ ਤਾਂ ਪਲੈਨਿੰਗ ਨਾਲ ਹੀ ਹੋਇਆ ਕੰਮ ਕਿਉਂਕਿ ਜਦੋਂ ਮਾਰ ਕੇ ਉਦੋਂ ਬਾਅਦ ਉਹ ਬੰਦੇ ਇੱਥੇ ਛੱਡ ਛੱਡਿਆ ਨਹੀਂ ਉਹਨਾਂ ਨੇ ਪਲੈਨਿੰਗ ਕੀਤੀ ਵੀ ਗੱਡੀ ਦੇ ਥੱਲੇ ਵਾਰਦੋ ਉਹਨਾਂ ਨੂੰ ਇਹ ਸੀਗਾ ਵੀ ਗੱਡੀ ਦਾ ਨਾਮ ਆ ਜਾਊਗਾ ਤੇ ਅਸੀਂ ਨਿਕਲ ਜਾਾਂਗੇ ਪਰ ਇਹ ਰਾਤ ਤੇ ਕਿੰਨੇ ਵਜੇ ਦੀ ਘਟਨਾ ਹੈ ਇਹ ਪੌਣੇ ਕੇ 9 ਦੀ ਗੱਲ ਹੈ ਜੀ ਪੌਣੇ ਕੇ 9 ਦੀ ਗੱਲ ਤੇ ਸਾਢੇ ਕੇ 9 ਪਤਾ ਲੱਗਿਆ ਜੀ ਸਾਢੇ 9 ਸਵਾਣ ਨੂੰ ਕੋਈ ਇੱਥੇ ਮੌਜੂਦ ਨਹੀਂ ਸੀ ਜਿਹਦੇ ਦੇਖਿਆ ਹੋਇਆ ਕਰਿਆ ਨਹੀਂ ਸਰ ਹੁਣ ਕੋਈ ਵਡਾਸ ਨਹੀਂ ਰਹੇ ਜੀ ਕਿ ਇਹਨੇ ਦੇਖਿਆ ਹੋਇਆ ਤਾਂ ਹੁਣ ਕੀ ਅਸੀਂ ਪੁੱਛੇਗਾ ਅਸੀਂ ਤਾਂ ਬਹੁਤ ਕੀਤੀ ਪਰ ਕੋਈ ਦੱਸ ਹੀ ਨਹੀਂ ਰਿਹਾ ਜੀ ਘਰਾਂ ਦੇ ਵਿੱਚ ਹੋਈ ਹੈ ਜੀ ਘਟਨਾ ਘਰਾਂ ਜੀ ਹੋਈ ਹੈ ਇਹ ਕੋਈ ਐਕਸੀਡੈਂਟ ਦਾ ਰੂਪ ਨਹੀਂ ਦੇ ਸਕਦੇ ਇਹਨੂੰ ਸਾਜ਼ਿਸ਼ਾਈ ਪੂਰਾ ਕਤਲ ਆ ਜਾਂਦਾ ਵਿੱਚ ਮਾਰ ਕੇ ਬੰਦੇ ਨੂੰ ਪਾਸੇ ਸੈਕ ਸ਼ੈਰਟ ਦੇ ਕਰਕੇ ਗਿਆ ਕੱਢਿਆ ਵੀ ਟਰੈਕਟ ਖੜਾ ਵੀ ਆ ਪੰਜ ਚਾਰ ਮਿੰਟ ਲੱਗਦੀ ਵੀ ਹੈ ਜੀ ਟਰੈਕਟਰ ਨੂੰ ਆਖਰ ਉਹਨੇ ਖਿੱਚ ਕੇ ਪਾਸੇ ਵੀ ਕੀਤਾ ਉਹਨੂੰ ਹੁਣ ਸਾਡੇ ਵੱਲੋਂ ਕੀ ਸਾਡੇ ਵੱਲੋਂ ਇਹੀ ਕਾਨੂੰਨੀ ਕਾਰਵਾਈ ਵੀ ਸਾਨੂੰ ਉਹ ਬੰਦੇ ਚਾਹੀਦੇ ਮੈਂ ਜਿਹੜੇ ਟਰੈਕਟਰ ਵਾਲਿਆਂ ਨੇ ਇਹ ਕੰਮ ਕੀਤਾ ਬਸ ਸਾਨੂੰ ਇਹੀ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਬਸ ਸਾਨੂੰ ਇਨਸਾਫ ਚਾਹੀਦਾ ਸਾਡੀ ਕਾਰਵਾਈ ਇਹੀ ਹੋਣੀ ਚਾਹੀਦੀ ਉਹ ਬੰਦੇ ਸਾਡੇ ਸਾਹਮਣੇ ਸਬੂਤ ਹੋਣਾ ਚਾਹੀਦੇ ਵੀ ਆਹ ਬੰਦੇ ਸਰ ਗੱਲ ਕੀ ਨਾਮ ਹੈ ਤੁਹਾਡਾ ਕਰਨੈਲ ਸਿੰਘ ਆਉਡਾ ਜੀ ਮੈਂ ਆਉਡਾ ਅੱਜ ਜਿਹੜਾ ਟਰਨ ਲਾਇਆ ਗਿਆ ਹੈਗਾ ਜਿਹੜੇ ਵਿਅਕਤੀ ਦੀ ਅੱਜ ਹਾਦਸੇ ਵਿੱਚ ਮੌਤ ਹੋਈ ਹੈ। ਇਹ ਕੀ ਕਹਿਣਾ ਚਾਹੋ ਕਿਸ ਤਰ੍ਹਾਂ ਦੇਖਦੇ ਤੁਸੀਂ? ਇਹ ਤਾਂ ਜੀ ਹੁਣ ਸ਼ਰਿਆਮ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਡੈੱਡ ਬੋਡੀ ਬੋਡੀ ਲਈ ਬੈਠੇ ਹਾਂ ਤੇ ਚੌਰਾਹੇ ਦੇ ਵਿੱਚ। ਔਰ ਆਹ ਆ ਜਿਹੜਾ ਸਮਾ ਹੈਗਾ ਇੰਨੀ ਅੱਗ ਪਹਿਰੀ ਹੈ ਠੀਕ ਹੈ ਤੇ ਕਿਸੇ ਦਾ ਜੀ ਨਹੀਂ ਕਰਦਾਗਾ ਚੌਰਾਹੇ 'ਚ ਬੈਠਣ ਵਾਸਤੇ ਡੈੱਡ ਬੋਡੀ ਲੈ ਕੇ ਕਿੰਨੇ ਕੁ ਲੋਕ ਬੈਠਦੇ ਆ ਇਹ ਤਾਂ ਤਾਂ ਬੈਠੇ ਆ ਸਾਨੂੰ ਨਿਆ ਨਹੀਂ ਮਿਲ ਰਿਹਾ। ਨੇ ਇਹ ਜਿਸ ਤਰ੍ਹਾਂ ਦੀ ਘਟਨਾ ਵਾਪਰੀ ਹੈ ਕਿ ਇੱਕ ਹਾਦਸਾ ਨਹੀਂ ਬਲਕਿ ਇਹ ਪਲਾਨਿੰਗ ਲੱਗ ਰਿਹਾ ਹੈ ਕਿ ਹਾਦਸਾ ਲੱਗ ਰਿਹਾ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸੀ ਦੇਖੋ ਜੀ ਜਿਹੜੇ ਹਿਸਾਬ ਦੇ ਨਾਲ ਇਹਦਾ ਗੱਲ ਚੱਲ ਰਹੀ ਹੈ ਐਸ ਹਿਸਾਬ ਦੇ ਨਾਲ ਤਾਂ ਆਇਂ ਲੱਗਦਾ ਵੀ ਇਹ ਜਾਣ ਬੁੱਝ ਕੇ ਕੀਤਾ ਗਿਆਗਾ ਕਿਉਂਕਿ ਅਗਰ ਜਾਣ ਬੁੱਝ ਕੇ ਨਾ ਹੁੰਦਾ ਤਾਂ ਸਾਨੂੰ ਇੰਨਾ ਕੁਝ ਕਰਨ ਦੀ ਲੋੜ ਹੀ ਨਹੀਂ ਪੈਂਦੀ ਸੀ ਜਿਹੜੇ ਕੈਮਰੇ ਆ ਉਹ ਕਿਉਂ ਉਸ ਟਾਈਮ ਤੇ ਬੰਦ ਕੀਤੇ ਗਏ ਕੈਮਰੇ ਕਹਿੰਦੇ ਬੰਦ ਕਰ ਦਿੱਤੇ ਗਏ ਆ ਕਿਉਂ ਬੰਦ ਹੋ ਗਏ ਉਹ ਇਹ ਪਲਾਨਿੰਗ ਹੈਗੀ ਤਾਂ ਹੀ ਹੈਗਾ ਨਾ ਟਰੈਕਟਰ ਬੰਦਾ ਔਰ ਸਾਨੂੰ ਇਹ ਚੁਰਾਹੇ 'ਚ ਬੈਠਣਾ ਪੈ ਰਿਹਾ ਅਸੀਂ ਇਸ ਵਾਸਤੇ ਬੈਠੇ ਆ ਕਿ ਸਾਨੂੰ ਜਿਹੜਾ ਬੰਦਾ ਸਾਡਾ ਮਾਰਿਆ ਗਿਆ ਜਿਹੜਾ ਟਰੈਕਟਰ ਵਾਲਾ ਮਾਰ ਗਿਆ ਹੈ ਉਹ ਬੰਦੇ ਨੂੰ ਫੜਿਆ ਜਾਵੇ ਜੇ ਉਹ ਨਹੀਂ ਫੜਿਆ ਜਾਂਦਾ ਜਿੰਨਾ ਚਿਰ ਸਾਨੂੰ ਨਿਆਂ ਨਹੀਂ ਮਿਲਦਾ ਅਸੀਂ ਡੈੱਡ ਬੋਡੀ ਇੱਥੇ ਹੀ ਰੱਖਾਂਗੇ ਔਰ ਪੰਜਾਬ ਦੀਆਂ ਜਿੰਨੀਆਂ ਸਾਡੀਆਂ ਦਿੱਲਤ ਜਥੇਬੰਦੀਆਂ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਭਾਈਓ ਸਾਰੀਆਂ ਆਪਦੇ ਆਪਦੀਆਂ ਜਥੇਬੰਦੀਆਂ ਨੂੰ ਲੈ ਕੇ ਇੱਧਰ ਪਹੁੰਚੋ ਕਿਉਂਕਿ ਪੰਜਾਬ ਦੀ ਜਿਹੜੀ ਜ਼ਾਲਮ ਸਰਕਾਰ ਹੈ ਇਹ ਦਲਿਤ ਸਮਾਜ ਦੇ ਲੋਕਾਂ ਦੇ ਨਾਲ ਇਸ ਦੇਸ਼ ਦੇ ਮਜ਼ਦੂਰਾਂ ਦੇ ਨਾਲ ਹਮੇਸ਼ਾ ਹੀ ਇਨਿਆ ਕਰਦੇ ਆ ਤੇ ਕਰ ਵੀ ਰਹੇ ਆ ਐਸੇ ਵਾਸਤੇ ਅਸੀਂ ਸੜਕਾਂ ਤੇ ਆ ਕੇ ਬੈਠੇ ਹੋਈਆਂ ਇਹ ਗੱਲ ਹੈ ਪ੍ਰਸ਼ਾਸਨ ਵੱਲੋਂ ਕੀ کیا ਜਾ ਰਿਹਾ ਹੈ ਕਿ ਪ੍ਰਸ਼ਾਸਨ ਲਾਰੇ ਲਪੇ ਲਾਉਂਦਾ ਹੈ ਪ੍ਰਸ਼ਾਸਨ ਇਹ ਕੋਈ ਅੱਜ ਦੀ ਗੱਲ ਨਹੀਂ ਆ ਇਹ ਸਾਡੇ ਨਾਲ ਰੋਜ਼ ਵਾਪਰਦੀਆਂ ਹੀ ਆ ਇਹ ਤਾਂ ਜਦੋਂ ਸਾਡੇ ਨਾਲ ਵਾਪਰਦੀ ਹੈ ਨਾ ਉਦੋਂ ਇਹ ਲਾਰੇ ਲਪੇ ਆਂਦੇ ਆ ਸਾਨੂੰ ਜੀ 72 ਘੰਟੇ ਦੇ ਦਿਓ ਸਾਨੂੰ ਜੀ 2 ਦਿਨ ਦੇ ਦਿਓ ਸਾਨੂੰ ਜੀ ਇੰਨਾ ਸਮਾਂ ਦੇ ਦਿਓ ਵੀ ਕਾਦੇ ਵਾਸਤੇ ਹੈ ਅਗਰ ਤੁਸੀਂ ਪੁਲਿਸ ਜਿਹੜੀ ਹੈ ਤੁਸੀਂ ਇੱਕ ਟਰੈਕਟਰ ਵਾਲੇ ਨੂੰ ਨਹੀਂ ਫੜ ਸਕਦੇਗੇ ਤੇ ਵੱਡੀ ਕਿੱਡੀ ਮਸ਼ੀਨਰੀ ਹੋਵੇ ਤਾਂ ਉਸ ਨੂੰ ਤੁਸੀਂ ਕਿਵੇਂ ਫੜੋਗੇ ਟਰੈਕਟਰ ਤਾਂ ਇਸ ਪਿੰਡ ਦਾ ਹੀ ਹੋਊਗਾ ਨਾ ਕੀ ਪਿੰਡ ਦੇ ਟਰੈਕਟਰ ਨਹੀਂ ਇਕੱਠੇ ਕਰੇ ਜਾ ਸਕਦੇ ਕੀ ਉਹਨਾਂ ਦੀ ਇਨਕੁਆਰੀ ਨਹੀਂ ਹੋ ਸਕਦੀਗੀ ਪਰ ਇਹ ਜਾਣ ਬੁੱਝ ਕੇ ਕਰ ਰਿਹਾ ਸਾਨੂੰ ਹੈਰਾਨ ਕਰ ਰਿਹਾ ਮਜ਼ਦੂਰ ਲੋਕਾਂ ਨੂੰ ਅਸੀਂ ਉਹਨਾਂ ਜੇ ਨਾ ਤਾਂ ਇਹਦਾ ਸੰਸਕਾਰ ਕਰੀਏ ਸੰਸਕਾਰ ਨਹੀਂ ਕਰਦੇ ਅਸੀਂ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਨੂੰ ਬੁਲਾਵਾਂਗੇ ਪੂਰੇ ਪੰਜਾਬ ਦੇ ਵਿੱਚ ਅਸੀਂ ਇਸ ਅੰਦੋਲਨ ਨੂੰ ਖੜਾ ਕਰਾਂਗੇ ਹੋਰ ਕਹਿੰਦੇ ਅੱਠ ਦੇ ਪੈਰੇ ਬੈਠਣ ਦੀ ਜ਼ਰੂਰਤ ਹੈ ਮੀਡੀਆ 'ਚ ਘਟਨਾ ਹੋਈ ਹੈ ਕਿਸ ਤਰ੍ਹਾਂ ਤੁਸੀਂ ਇਹਦੇ ਵਿੱਚ ਕੀ ਹੈਗਾ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਕਿ ਜਿਹੜਾ ਹੈਗਾ ਜਗਦੇਵ ਸਿੰਘ ਨਾਮ ਦੇ ਜਿਹੜੇ ਹੈਗੇ ਨੇ ਵਿਅਕਤੀ ਉਹਨਾਂ ਦੇ ਰਾਤ ਨੂੰ ਜਿਹੜੀ ਹੈਗੀ ਹੈ ਡਿਊਟ ਹਿੱਟ ਐਂਡ ਰਨ ਕੇਸ ਦੇ ਵਿੱਚ ਜਿਹੜੀ ਉਹ ਡੈਥ ਹੋ ਗਈ ਹੈ ਜਿਹਦੇ ਹੈਗੇ ਨੇ ਬੇਟਾ ਇਹ ਅੰਗਰੇਜ਼ ਸਿੰਘ ਦੇ ਬਿਆਨਾਂ ਦੇ ਉੱਪਰ ਜਿਹੜੇ ਐਫ ਆਈ ਆ ਨੰਬਰ 93 ਅੰਡਰ ਸੈਕਸ਼ਨ 106 ਪੀ ਐਨ ਐਸ ਦੀ ਜਿਹੜੀ ਹੈਗੀ ਹੈ ਦਰਜ ਰਜਿਸਟਰ ਕੀਤੀ ਗਈ ਹੈ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਨਾਮ ਨੂੰ ਲੈਤੀਆਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਹੈਗਾ ਤੇ ਇਹਦੇ ਵਿੱਚ ਜਿਹੜਾ ਹੈਗਾ ਟੈਕਨੀਕਲ ਸੈੱਲ ਵੱਲੋਂ ਜਿਹੜੇ ਹੈਗੇ ਨੇ ਉਹ ਆਪਦੇ ਡੰਬਾ ਵਗੈਰਾ ਚੱਕੇ ਗਏ ਨੇ ਤੇ ਜਿਹੜੇ ਸੀਸੀਟੀਵੀ ਕੈਮਰਾਜ਼ ਵਗੈਰਾ ਹੈਗੇ ਨੇ ਉਹ ਸਾਰੇ ਚੈੱਕ ਕੀਤੇ ਗਏ ਨੇ ਤੇ ਕੁਝ ਕਰਾਂ ਦੇ ਜਿਹੜੇ ਡੀ ਵੀ ਆਰ ਵੀ ਨੇ ਉਹ ਵੀ ਕਬਜ਼ੇ ਦੇ ਵਿੱਚ ਲੈ ਗਏ ਨੇ ਹੁਣ ਤੱਕ ਕਿਸੇ ਦਾ ਕੋਈ ਲੱਗਿਆ ਤੁਹਾਨੂੰ ਕਿਸੇ ਤੇ ਸ਼ੱਕ ਨਹੀਂ ਹਜੇ ਤੱਕ ਜਿਹੜਾ ਹੈਗਾ ਇਹਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ ਜੇ ਫਿਰ ਵੀ ਕੋਈ ਚੀਜ਼ ਸਾਹਮਣੇ ਆਉਂਦੀ ਉਹ ਪਰਿਵਾਰ ਖਨਾਪਰਾ ਦੇ ਨਾਲ ਸ਼ੇਅਰ ਕੀਤੀ ਜਾਊਗੀ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਟ੍ਰੇਸ ਕਰਕੇ ਜਿਹੜਾ ਹੈਗਾ ਪਰਦਿਮ ਗ੍ਰਫਤਾਰ ਕੀਤਾ ਜਾਊਗਾ